ਹੁਣ ਹੋ ਗਏ ਸੀ ਅਸੀਂ ਨਹਾ ਕੇ ਤਿਆਰ, ਹੁਣ ਚੱਲੇ ਆ ਦੋਦੇ। ਤੂੰ ਚੱਲੇਂਗੀ ਨਿਰਗੁਣ? ਦੋਦੇ ਜਾਵੇਂਗਾ ਪੱਕਾ? ਤੇ ਫਿਰ ਉੱਥੇ ਚੀਜ਼ੀ ਚੂਜੀ ਤਾਂ ਨੀ ਲੈਂਦੀ ਹੈ? ਰੋਂਦੀ ਤਾਂ ਨਹੀਂ? ਕੋਈ ਰੌਲਾ ਤਾਂ ਨਹੀਂ ਪਾਉਂਦੀ? ਚੱਲ ਠੀਕ ਹੈ। ਸ਼ਨੀ ਕੀ ਕਹਿੰਦਾ? ਲੈ ਕੇ ਨਹੀਂ ਜਾਣਾ? ਚੱਲ ਠੀਕ ਹੈ, ਮੈਂ ਲੈ ਜਾਊਂਗਾ ਫਿਰ ਤੈਨੂੰ, ਠੀਕ ਹੈ? ਚੱਲਦੇ ਆ ਫਿਰ ਪੁੱਤ ਆਪਾਂ। ਨਿਰਗੁਣ, ਹੁਣ ਤੇਰੇ ਨਾਲ ਪਊ ਕਲੇਸ਼ ਹੈ। ਸ਼ਨੀ ਕਹਿੰਦਾ ਲੈ ਕੇ ਨਹੀਂ ਜਾਣਾ। ਹੂੰ ਹੈ ਲੁਕਦੀ ਹੁਣ ਤੂੰ ਮਗਰ ਲੁਕਦੀ ਹੈ? ਹੈਂ? ਉਹਨੂੰ ਤਾਂ ਪਤਾ ਲੱਗ ਹੀ ਜਾਣਾ ਪੁੱਤ, ਤੈਨੂੰ ਤਾਰੂਗਾ ਉਹ, ਕਿੰਨੇ ਮਰਜ਼ੀ ਲੁਕ ਲਾ। ਨਿਰਗੁਣ ਭਾਈ ਲੁਕਦੀ ਹੈ, ਕਹਿੰਦੀ ਮੈਂ ਜਾਣਾ ਦੋਦੇ। ਘੋੜਾ ਕਹਿੰਦਾ ਲੈ ਕੇ ਨਹੀਂ ਜਾਣਾ ਇਹਨੂੰ। ਹੈ ਪੁੱਤ? ਓਏ ਨਿਰਗੁਣ, ਹੂੰ ਉੱਤਰ ਜਾ ਪੁੱਤ। ਹੂੰ ਕੱਲ ਨੂੰ ਲੈ ਜਾਂਗੇ ਤੈਨੂੰ, ਦੂਰ ਜਾਵਾਂਗੇ ਪੁੱਤ ਅਸੀਂ, ਬਠਿੰਡੇ ਜਾਵਾਂਗੇ। ਹੈਂ? ਲੋ ਨਹੀਂ ਪੁੱਤ, ਦੂਰ ਜਾਵਾਂਗੇ। ਹੈਂ? ਓਏ ਗੁਣੇ, ਐ ਕਾਹਤੋਂ ਕਰਦਾ ਯਾਰ? ਰਹਿ ਪੁੱਤ, ਤੂੰ ਐ ਸਾਰਾ ਦਿਨ ਨਾਲ ਹੈਂ।
ਚਾਚਾ, ਕੁਛ ਮੰਗਦਾ ਨਹੀਂ।
ਫੇਰ ਮੈਂ ਕਰਾਂ।
ਰਾਜਾ, ਰਾਜਾ।
ਨਹੀਂ ਪੁੱਤ,
ਹੁਣ ਫਿਰ
ਹੁਣ ਚੀਜ਼ੀ ਲਿਆ ਦਾਂਗੇ ਤੈਨੂੰ ਪੁੱਤ ਬਣ ਕੇ। ਮਿੰਨਤ ਵਾਲੀ ਗੱਲ ਹੀ ਆ। ਚੀਜ਼ੀ ਕਿੰਡਰ ਜੋਏ ਦਾ ਪੈਕਟ ਲਿਆ ਦੂੰ ਵੱਡਾ, ਚਾਕਲੇਟ ਵੀ ਲਿਆ ਦੂੰ ਪੁੱਤ ਬਣ ਕੇ। ਅਸੀਂ ਲੇਟ ਹੋ ਜਾਂਗੇ।
ਬਠਿੰਡੇ ਜਾਵਾਂਗੇ।
ਅਸੀਂ ਰਾਤ ਦੇ 10 ਵੱਜ ਜਾਣੇ ਪੁੱਤ ਸਾਨੂੰ। ਫਿਰ ਚਾਚੇ ਦੀ ਮੰਨਦਾ ਨਹੀਂ, ਚਾਚਾ ਤੈਨੂੰ ਇੰਨਾ
ਫਿਰ ਉਹੀ ਤਾਂ ਗੱਲ ਕੱਲ ਨੂੰ ਫਿਰ ਦੋਦੇ ਦੋਦੇ ਜਾਣੇ ਉਹਨੂੰ ਲੈ ਜਾਵਾਂਗੇ।
ਤੜਕੇ ਤੜਕੇ ਦੁੱਧ ਜਾ।
ਹੈਂ? ਤੜਕੇ ਦੇ ਹੁੰਦੇ ਬਾਹਣ ਚ ਕਿੰਨਾ ਲੈ ਕੇ ਗਿਆ ਸੀਗਾ?
ਤੜਕੇ ਵੇਖ, ਫਿਰ ਮੰਨ ਜਾ ਕਰ ਪੁੱਤ।
ਹੈਂ? ਨਹੀਂ ਯਾਰ ਪਤਾ ਹੀ ਨਹੀਂ ਹੁੰਦਾ। ਹੈਂ? ਤੂੰ ਤਾਂ ਰੋਜ਼ ਹੀ ਕਹਿੰਦਾ ਕੱਲ ਨਹੀਂ ਜਾਂਦਾ।
ਨਹੀਂ ਨਹੀਂ ਪੁੱਤ, ਅੱਜ ਤੇ ਅੱਜ ਜਾ ਵੜ ਸਾਨੂੰ ਬਠਿੰਡੇ ਜਾ ਕੇ ਆਉਣਾ। ਫਿਰ ਲੇਟ ਹੋ ਜਾਂਗੇ ਅਸੀਂ, ਬਾਹਰ ਰਾਤ ਹੋ ਜੂ ਸਾਨੂੰ ਤਾਂ 12 ਵੱਜ ਜਾਣਗੇ। 12 ਵੱਜ ਜਾਣਗੇ, ਰਾਤ ਹੋ ਜੂਗੀ ਯਾਰ।
ਨਿਰਗੁਣ ਯਾਰ, ਐਂ ਕਾਹਤੋਂ ਕਰਦਾ ਪੁੱਤ ਬਣ ਕੇ? ਚੀਜ਼ੀ ਲਿਆ ਦਾਂਗੇ ਕਿੰਨਾ ਮਰਜ਼ੀ ਜਿੰਨੀ ਤੇ ਗਲੇ ਗਲੇ ਲਿਆ ਕੇ ਦੇਵਾਂਗੇ।
ਚੱਲ ਯਾਰ ਲੈ।
ਤੜਕੇ ਤੋਂ ਫੇਰ ਯਾਰ ਪਰਸੋਂ ਦੇ ਲੈ ਆਣਾ ਕੰਮ ਉਹਨੇ ਯਾਰ। ਜੱਗਾ ਕਿਹੜਾ?
ਉਹ ਹੁਣ ਆਪਣੀ ਨਹੀਂ ਬਣਦੀ ਹੈ। ਹੋਰ ਮੋਟਰਾਂ ਵਾਲਾ ਕਿਹੜਾ ਯਾਰ ਆਹ।
ਕੀ ਨਾਲ ਨਹੀਂ ਬਣਦੀ ਤੇਰੀ?
ਤੂੰ ਕਦੋਂ ਆਏਗਾ?
ਕੀ ਹਾਲ ਨੇ?
ਕੀ ਹਾਲ ਹੈ ਬਈ? ਹਾਂ, ਸੈੱਟ ਆ।
ਚੱਲ ਆ ਜਾ ਤੂੰ ਗਰਾਊਂਡ ਤੇ।
ਵਧੀਆ ਪੁੱਤ।
ਵਧੀਆ ਬਈ, ਠੀਕ ਹੈ।
ਬਹੁਤ ਵਧੀਆ।
ਹਾਂ ਬਈ, ਵਧੀਆ।
ਕੀ ਗਰਾਊਂਡ ਚੱਲਦਾ ਮੇਰਾ?
ਪਰੋਂ ਤਾਂ ਮੈਂ ਮੁੱਕ ਗਿਆ ਨਾ। ਪਤਾ ਹੱਥ ਠੀਕ ਆ ਯਾਰ, ਪਸੀਨੇ ਪਸੀਨੇ ਕੰਮ ਤਾਂ।
ਕੀ ਕਰਦੇ ਫਿਰ ਤੁਸੀਂ?
ਉਹੀ ਤੇਰੇ ਦਿਮਾਗ ਉੱਥੇ ਫਿਰਦਾ ਰਹਿੰਦਾ, ਮੈਨੂੰ ਪਤਾ।
ਚੋਬ ਜੀ ਨਿਕਲ ਜਾਂਦੀ ਸੀ, ਚੋਬ ਜੀ ਕੱਢ ਜਾਂਦਾ।
ਥੋੜੀ ਜਿਹੀ ਤੈਨੂੰ ਲੱਗਦੀ ਹੈ ਮਾੜੀ ਮੋਟੀ। ਹੋਰ ਕਦੇ ਕਦੇ ਅੜ ਕੇ ਆਪੇ ਸਹੀ ਹੁੰਦਾ ਉਹ। ਅੰਦਰਲੇ ਪਾਸੇ ਨਾ ਚੋਬ, ਬਾਹਰਲੇ ਪਾਸੇ ਨਹੀਂ ਕੋਈ ਚੱਕਰ ਪੁੱਤ ਐਡਾ।
ਉਹ ਵੀ ਗੰਦੀ ਚੋਬ ਆ ਜਿਹੜੀ ਇੱਥੇ
ਮੈਨੂੰ ਪਤਾ ਅੱਛਾ ਇੱਥੇ ਪੈਂਦੀ ਆ।
ਆ ਫੜੀ।
ਇਹ ਐਡੀ ਖਤਰਨਾਕ ਨਹੀਂ ਜਿੱਦਾਂ ਤੂੰ ਨਹੀਂ। ਹਾਂ। ਹਾਂ। ਹਾਂ।
ਹੋਰ ਫਿਰ ਵੀ ਛੇ ਕਿਵੇਂ?
ਹਾਂ,
ਤੂੰ ਲਾ ਗੇੜੇ ਗੂੜੇ ਹੈ।
ਸ਼ੁਰੂ ਕਰਦੇ ਮਿਹਨਤ, ਮਿਹਨਤ ਸ਼ੁਰੂ ਕਰਦੇ।
ਮੈਂ ਭੇਜ ਕੇ ਸਕੈਨਰ ਪਾਏ ਆ ਪੈਸੇ ਤਾਂ ਮੈਂ ਉਹਦੀ ਪਾ ਦੇ ਤੈਨੂੰ। ਨਾ ਨਾ ਨਾ, ਪੈਸੇ ਪਾਏ ਆ ਉਹਦੀ, ਮੈਨੂੰ ਪਤਾ ਤੂੰ ਮੈਨੂੰ ਸਕੈਨਰ ਭੇਜਿਆ, ਮੈਂ ਉਹਦੀ ਪਾ ਦੇ ਪੈਸੇ। ਮੈਂ ਕਿਹਾ ਜੂਰੀਅਰ ਭੇਜੀ ਸਕੈਨਰ ਦਾ।
ਗਰਾਊਂਡ ਬੜਾ ਖੁਸ਼ਕ ਹੋਇਆ ਪਿਆ ਯਾਰ, ਮੋਟਰ ਚਲਾ ਕੇ ਨਾ ਇਹ 'ਚ ਪਾਣੀ ਅਗਲੇ ਦਿਨ ਫੁੱਲ ਛੱਡ ਦੇਣਾ।
ਹੂੰ। ਤੈਨੂੰ ਮੈਂ ਦੱਸਿਆ ਸੀ ਆਉਣ ਸਾਰੀ ਮੈਂ ਇਹਦੇ ਵਿੱਚ ਵੀ ਰੌਣਕ ਸੀ, ਰੌਣਕ ਮੇਲਾ ਹੈ ਨਹੀਂਗਾ।
ਐ ਨਾ ਅੱਗੇ ਬਹਿੰਦੇ ਰਹਿੰਦੇ, ਫਿਰ ਬਹਿੰਦੇ ਨਹੀਂ ਕਾਲੇ ਬਹਿਣ ਨਾਲ ਰੂਪ ਰੌਣਕ ਚੜ
ਹਾਂ,
ਆਉਣ ਤੋਂ ਪਹਿਲਾਂ ਮਾੜਾ ਮੋਟਾ ਇਹਦੇ ਤੇ ਤੇਲ ਤਾਂ ਮਲ ਲੈਣਾ ਸੀਗਾ।
ਹੈ।
ਤੇਲ ਤੋਂ ਕੁਛ ਕਰ। ਹਾਂ, ਇਹ ਗੱਲ ਉਹ ਵੀ ਪਹਿਲਾਂ ਪਿਛਲੇ ਪਾਸੇ ਮਾਰ ਦੂੰ ਸਾਰਿਆਂ ਨੂੰ। ਚੰਗੀ ਸੈੱਟ ਲੱਤ ਲੱਗੂਗੀ। ਹਲੇ ਭੱਜਿਆ ਨੀਗਾ ਤੂੰ, ਹਲੇ ਤੈਨੂੰ ਉਵੇਂ ਖਾਲੀ ਪਿਆ ਗੋਡਾ।
ਇਹ ਹੈ ਮੇਰੇ ਵੀਰੋ ਦੋਦੇ ਦਾ ਗਰਾਊਂਡ। ਦੋ ਵਾਰੀ ਵਰਲਡ ਕੱਪ ਹੋਇਆ ਉਰੇ ਦੋਦੇ 'ਚ
ਪਰ
ਹੈ।
ਬੱਚੇ ਘੱਟ ਆਉਂਦੇ
ਹਾਂ, ਸਹੀ ਗੱਲ ਹੈ। ਰੌਣਕ ਮੇਲਾ ਅੱਜ ਹੈ ਹੀ ਨਹੀਂ। ਬਹੁਤ ਰੌਣਕ ਮੇਲਾ ਹੁੰਦਾ ਇੱਥੇ ਇਹ ਗਰਾਊਂਡ 'ਚ। ਨਰਸਰੀ ਬਹੁਤ ਆ ਇੱਥੇ ਪਲੇਅਰਾਂ ਦੀ, ਪਰ ਅੱਜ ਗਰਮੀ ਕਰਕੇ ਘੱਟ ਆਏ ਆ, ਨਹੀਂ ਦਿਖਾਉਂਦੇ ਤੁਹਾਨੂੰ। ਬਹੁਤ ਬੱਚੇ ਆਉਂਦੇ ਆ ਕੁੜੇ ਇੱਥੇ ਹਨਾ।
ਬਹੁਤ ਆਉਂਦੇ
ਅੱਜ ਗਰਮੀ ਕਰਕੇ ਘੱਟ ਆਏ ਨੇ ਕਿ ਆਪਾਂ ਪਹਿਲਾਂ ਆ ਗਏ ਹੈ।
ਹੁਣ, ਘੱਟ ਆਉਂਦੇ, ਉਹੀ ਘੱਟ ਆਉਂਦੇ ਆ, ਉਹੀ ਘੱਟ ਆਉਂਦੇ ਆ ਬਹੁਤ।
ਹਾਂ, ਉਹ ਤਾਂ ਬਹੁਤ ਹੁੰਦੇ ਨੇ।
ਨਹੀਂ
ਇੱਧਰ ਆਪਣਾ ਬਾਬਰ ਵਾਲਾ ਫਿਰਦਾ, ਰਨਿੰਗ ਕਰਦਾ।
ਸੈੱਟ ਨਾ ਗਰਮ ਹੋ ਗੋਡਾ ਚੱਲ ਪੈਣਾ, ਪਹਿਲਾਂ ਲੰਗ ਮਾਰਦਾ ਸੀ ਨਾ।
ਹਾਂ, ਬਰਾੜ ਆ ਗਿਆ ਬਈ ਮੋਟਾ। ਕਿਵੇਂ ਬਰਾੜ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਕੀ ਲਈ ਫਿਰਦਾ
ਓਏ ਦਵਾਈ ਲੈ ਕੇ ਆਇਆ ਬੂੰਦਾਂ ਵਾਲੀ ਯਾਰ, ਮੱਝ ਨਹੀਂ ਮਿਲਦੀ।
ਹਾਂ?
ਕਿਹਨੇ ਛੱਡਤਾ ਤੈਨੂੰ?
ਹਰੀ ਗੱਲ ਹੈ
ਖੁਸ਼ੀ ਚੜਾਤੀ ਯਾਰ, ਗਰਾਊਂਡ ਤੋਂ ਲੱਗ ਗਿਆ। Thank you ਬਾਈ, ਬਹੁਤ ਬਹੁਤ ਧੰਨਵਾਦ, ਸ਼ੁਕਰ। ਗਰਾਊਂਡ ਆਇਆ ਕਰ, ਮੈਨੂੰ ਵਿਹਲਾ ਹੀ ਮੈਂ ਆ ਜਾ ਕਰੂੰਗਾ।
ਹੈ ਵੇਲਾ
ਵਿਹਲਾ ਮੈਨੂੰ ਫੋਨ ਲਾ ਲਿਆ ਕਰ, ਮੈਂ ਵਿਹਲਾ ਹੋਣਾ ਤੇਰੇ ਕੋਲ 10 ਮਿੰਟ ਲਵਾ ਕੇ।
ਆ ਬਾਵੇ ਤੋਂ ਲੈਂਦੀ ਆ, ਬਾਵੇ ਤੋਂ
ਉਹ ਤੁਰਾ ਪੂਰੀ ਬਈ ਦਵਾਉਣ ਆਉਣ ਲੱਗ ਗਿਆ
ਪੂਰੀ ਖੁਸ਼ੀ ਹੋਈ ਬਰਾੜ ਤੈਨੂੰ ਦੇਖ ਕੇ ਘੋੜੇ ਨੂੰ, ਹੈ?
ਰਾਮੇ ਵਾਲੇ ਨਹੀਂ ਗੱਡੀ
ਬੰਦਾ ਸੈੱਟ।
ਠੀਕ ਹੈ।
ਬਾਵਾ ਹਰੀ ਗਾਣਾ ਨਾ।
ਅੱਜ ਪਹਿਲਾ ਦਿਨ ਹੈ ਘੋੜੇ ਦਾ, ਹੈ?
ਬਸ ਆਈ, ਬਸ ਆਈ।
ਬਸ ਤੂੰ ਇਹਦੇ ਕੋਲੇ ਆ ਜਾ ਕਰ ਇੱਥੇ, ਹੈਂ। ਇਹ ਦਵਾਈ ਕਿਹਦੀ ਲਿਆਇਆ ਹੁਣ ਤੂੰ?
ਇਹ ਮਾਈ ਜੀ ਲੈ ਜਾਣਾ।
ਮੱਝ ਮਿਲਦੀ ਨਹੀਂ ਬਾਈ।
ਅੱਛਾ,
ਬਾਵਾ ਹੋਮਿਓਪੈਥੀ ਆਪਾਂ।
ਕਿਵੇਂ ਆ, ਬਰਾੜ ਪੈਂਦਾ ਫਰਕ ਇਹਦੇ ਨਾਲ ਓਏ?
ਹਾਂ,
ਹਾਂ ਬਈ ਪੈਂਦਾ।
ਹੈ, ਦੇਖਿਆ ਆਪੇ ਹੀ ਲੈਂਦੀ ਸੀ।
ਆਪਾਂ ਵੀ ਇਹਦੇ ਨਾਲ ਆਪਾਂ ਹਰੀ ਗੱਲ ਲੈਣੀ ਤਾਂ।
ਠੀਕ, ਊਂ ਇਹ ਸਹੀ ਹੈ ਟੀਕੇ ਟੂਕੇ ਨੂੰ, ਹਨਾ?
ਹਾਂ,
ਸਾਰੋਂ ਵਧੀਆ ਟੀਕਾ ਨੁਕਸਾਨ ਕਰਦਾ ਬਈ ਦੁੱਧ ਪੀਣਾ ਆਪਾਂ।
ਹਾਂ, ਸਹੀ ਗੱਲ ਹੈ।
ਚੱਲ ਦਵਾਈ ਤਾਂ ਦਵਾਈ, ਆਪਾਂ ਕਿਹੜਾ ਘੱਟ ਹੋਊ ਮਾੜਾ ਮੋਟਾ।
ਉਹ ਮੈਂ ਸੇਕ ਪੱਤੇ ਨਾਲ ਦੁੱਧ ਸੀਰੂ ਫੀਡ ਲੈ ਕੇ
ਲਿਆ ਵੇਖ ਦੇਖ ਸਕਿਨ ਕੀ ਵੇਖ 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 ਕਰਦਾ।
ਫਿਰ ਭੇਜ ਦਿੱਤਾ WhatsApp ਤੇ।
ਹੋਰ ਬਰਾੜਾ, ਵਿਹਲੇ ਹੋ ਗਏ ਖੇਤੋਂ?
ਖੇਤੋਂ ਜਾਵਾਂ, ਵਿਹਲੇ ਆ ਬਈ।
ਅੱਛਾ, ਰਾੜਾ ਬਰਾੜ
ਤੂੰ ਕੋਈ ਚੌੜ ਨਹੀਂ ਕਰਦਾ ਉਹਨੂੰ ਤਾਂ।
ਆਪਾਂ ਨਾ ਗਲਤੀ ਕਰਤੀ ਆ ਖੜ ਦੋਵੇਂ।
ਬਰਾੜ ਰੈਲਾ ਉਹ ਧਰ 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 ਦੇ।
ਇਹ ਬੰਦੇ ਸੈੱਟ ਕਰਨੇ ਅਸੀਂ ਹੁਣ।
ਹਾਂ,
ਮੈਂ ਵਿਹਲਾ ਇਸ ਕੰਮ ਦੀ ਆ।
ਅੱਛਾ, ਬਾਕੀ ਰੈਲਾ ਤਾਂ।
ਇੱਕ ਆ ਬੰਦਾ ਸੈੱਟ ਕਰਨਾ, ਇਹਦੇ ਜ਼ਿਆਦਾ ਹੀ ਕਰਨੇ ਕੰਟਰੋਲ ਮੈਂ
ਅੱਛਾ, ਇਹ ਜ਼ਿਆਦਾ ਭੀੜ ਲਾਉਣ ਨੂੰ।
ਨਹੀਂ ਬਰਾੜਾ, ਮੇਰੀ ਗੱਲ ਸੁਣ, ਪੁੱਛ ਲਈ ਕੀਪੇ ਨੂੰ।
ਪੁੱਛੂਗਾ।
ਜੇ ਉਹਨੇ ਆਖਿਆ ਨਹੀਂ, ਉਹਨੇ ਐਂ ਆਪਾਂ ਨੂੰ ਕਿਹੜਾ ਕੋਈ ਉਹਨੇ ਨੁਕਸਾਨ ਵੀ ਨਹੀਂ ਕੀਤਾ ਆਪਾਂ ਦਾ।
ਹੂੰ, ਮੇਰਾ ਸਹੀ ਆ ਹੁਣ, ਮੈਂ ਚੋਰ ਨੂੰ ਮੁੱਕ ਗਿਆ, ਸਹੀ ਆ ਆਪਾਂ ਹੁਣ ਲੈ।
ਮੈਨੂੰ ਸੈੱਟ ਨਹੀਂ ਬੈਠਾ ਮੈਨੂੰ ਤਾਂ, ਮੈਂ ਤਾਂ ਫਿਰ ਤਾਕਤ ਵਾਲੀ ਸੀ, ਮੇਰਾ ਅੰਦਰ ਕਮਜ਼ੋਰ ਸੀ, ਮੇਰੇ ਕਿੱਥੇ ਪਈ ਨਹੀਂ।
ਮੇਰਾ ਪੇਟ ਪੂਟ ਵਧੀਆ ਕਰਨ ਹੁਣ ਮੈਂ ਕੀਪੇ ਕੋਲ ਜਾਣ ਦੇਣਾ।
ਜੇ ਤੁਸੀਂ ਗਏ ਤਾਂ ਦਵਾਈ ਲੈ ਕੇ ਜਾਣੀ ਹੈ ਜ਼ਰੂਰ।
ਮੈਨੂੰ ਕੀਪੇ ਕੋਲ ਜਾਣ ਦੇਣਾ। ਕੀਪਾ ਮੈਨੂੰ ਜੇ ਮਾਰ ਦੀ ਮਰਾ ਲਿਆ ਉਹ ਮੇਰੀ ਇੱਕ ਅੱਧੀ ਫੇਰ ਚੈੱਕ ਕਰਕੇ ਆਉਂਗਾ ਹੁਣ ਮੈਂ ਜੋ ਕੇ ਆਉਂਗਾ।
ਚੈੱਕ ਕਰਕੇ
ਕਹਿ ਦੇਣਾ 5000 ਰੁਪਏ ਮੈਂ ਸਾਰਾ ਇੱਕ 100 ਰੁਪਏ
ਬਸ ਨਹੀਂ ਨਹੀਂ, ਪੈਸੇ ਤੂੰ ਬਾਹਲੇ ਦੇਣੇ ਹੋਣਗੇ ਬਰਾੜਾ।
ਨਹੀਂ
ਘੱਟੋ ਘੱਟ ਤੂੰ ਸੌਹਾਂ ਖਾਧੀਆਂ ਹੋਣਗੀਆਂ ਬਾਹਲੀਆਂ ਤਾਂ ਬਾਬਿਆਂ ਦੀਆਂ, ਬਾਬਿਆਂ ਨੇ ਦੇਣੇ ਹੋਣਗੇ, ਬਾਬਿਆਂ ਦੀਆਂ ਵਾਧੂ ਸੌਹਾਂ ਦੇਣੇ।
ਕਿਹਦੀਆਂ ਉਹ ਜਿਹੜੇ ਬਾਬੇ ਸੁੱਖ ਸੁੱਖੜੀ ਉਹ ਮੈਂ ਨਾਲ ਦਾ ਦੇ ਹੀ ਦਿੰਦਾ ਨਾ, ਉਹ ਮੈਂ ਕਲੀਅਰ ਕਰ ਲੈਂਦਾ।
ਅੱਛਾ, ਠੀਕ। ਦੋ ਚਾਰ ਬੰਦੇ ਪੀਛੇ ਦੀ ਧਾਰ ਕਿੰਨੀ ਕੁ ਦੇਣੀ ਤੂੰ?
ਲਾਨਾ ਹੈ। ਚਲੋ ਬਾਈ ਕੋਲ ਤਾਰ ਨੂੰ ਮਾੜਾ ਜਾ ਤੇ ਲਾ ਲੈਣ ਦੇ।
ਲਾ।
ਹਾਂ ਬਰੜਾ ਚੱਲਿਆ। ਹਾਂ ਬਾਈ।
ਕਿਉਂ ਪਿੱਛੇ?
ਮੈਂ ਯਾਰ ਮੱਝ ਦੀ ਦਵਾਈ ਦੇ ਲਈ ਯਾਰ, ਥੋੜਾ ਕੱਲ ਤੋਂ ਆ ਜਾ ਕਰੀ। ਕਿੰਨੇ ਫੋਨ ਲਾਇਆ ਕਰੇ, ਤੂੰ ਗਰਾਊਂਡ ਆਇਆ ਕਰੀ। 6 ਵਜੇ ਆ ਜਾ ਕਰੀ ਪੱਕਾ। ਤੁਰ ਫਿਰ ਕੇ ਰੋਟੀ ਹਾਜ਼ਮ ਹੁੰਦੀ ਆ, ਵੀ ਤਾਂ ਸੈੱਟ ਹੁੰਦਾ। ਚੱਲ ਖਾ ਰੋਟੀ ਨਾਲ ਕਿੱਥੋਂ ਵਾਲੀ ਹਾਜ਼ਮ ਕੀ ਆਊਗਾ? ਖਾਧਾ ਪੀਤਾ ਹਾਜ਼ਮ ਫੇਰ ਹੀ ਆ।
ਸਹੀ ਗੱਲ ਹੈ ਬਰਾੜਾ।
ਕੱਲ ਜਾਣਾ ਸੁਨੀਲ ਚੜਾਉਣ ਤੂੰ ਬਲੌਗ ਬਣਾਏਗਾ? ਨਹੀਂ ਕਹਿਣਾ ਜੇ ਵਿਹਲਾ ਤੈਨੂੰ ਪੱਕਾ ਲੈ ਜੂੰਗਾ ਚੰਗਾ।
ਤੈਨੂੰ ਠੀਕ ਲਈ ਫਿਰ ਕੁੜੇ ਹੋਇਆ ਮਾੜਾ ਜਾਇਆ, ਚੱਲਦੇ ਆ ਫਿਰ।
ਬਾਈ ਕੋਲ ਹੋਇਆ।
ਹੁਣ ਚੱਲਦੇ ਆ ਅਸੀਂ ਘਰੇ। ਅੱਜ ਆਇਆ ਸੀ ਘੋੜਾ ਗਰਾਊਂਡ 'ਚ ਪਹਿਲੇ ਦਿਨ।
ਹੋਰ ਅੱਜ ਪਹਿਲੇ ਬਹੁਤ ਵਧੀਆ ਲੱਗਿਆ ਅੱਜ ਬਈ।
ਹਾਂ, ਕਿੰਨੇ ਟਾਈਮ ਬਾਅਦ ਆਇਆ ਘੋੜੇ 'ਚ ਗਰਾਊਂਡ ਸਹੀ?
ਗਰਾਊਂਡ ਚ ਆਉਣ 7-8 ਮਹੀਨੇ ਬਾਅਦ।
ਹਨਾ? ਠੀਕ ਹੈ। ਕਿਵੇਂ ਲੱਗਿਆ? ਵਧੀਆ ਲੱਗਿਆ ਫਿਰ?
ਬਹੁਤ ਮਨ ਖੁਸ਼ ਹੋ ਗਿਆ।
ਚਲ ਠੀਕ ਹੈ, ਆਇਆ ਕਰ ਭਰਾ ਹੁਣ ਗਰਾਊਂਡ 'ਚ।
ਹੋਰ ਮੁੱਲਾਂ ਦੀ ਦੌੜ ਤਾਂ ਮਸੀਤਾਂ ਤੱਕ ਹੀ ਹੁੰਦਾ, ਮਸੀਤਾਂ ਤੇ ਪਹੁੰਚਣੋਂ ਹਟ ਗਏ ਸੀ।
ਸਹੀ ਗੱਲ ਹੈ, ਫੇਰ ਹੀ ਕੁਛ ਬਣੂ, ਇਸ ਦਾ ਆਉਣਾ ਜ਼ਰੂਰੀ ਹੈ।
ਹੈਂ। ਹੋਰ
ਸਹੀ ਹੈ। ਚਲ ਬਹੁਤ ਚੰਗੀ ਗੱਲ ਹੋਇਆ ਤੂੰ ਆਇਆ ਅੱਜ। ਸਹੀ ਗੱਲ ਹੈ, ਵਧੀਆ ਟਾਈਮ ਪਾਸ ਹੋਇਆ ਕਰੂ, ਨਾਲੇ ਇਹ ਤਾਂ ਆਉਂਦੇ ਬਹੁਤ ਨੇ।
ਚੱਲ ਐਂ ਦਿਮਾਗ ਜਿਹਾ ਫਰੈਸ਼ ਹੋ ਜਾਂਦਾ ਮਨ ਸੁਣੀ ਹਾਂ।
ਬਾਹਲਾ ਹੋਰ ਹੁਣ। ਸਹੀ ਗੱਲ ਹੈ, ਆਇਆ ਕਰ।
ਉਹੀ ਗੱਲ।
ਲਓ ਜੀ ਵੀਰ ਜੀ, ਹੁਣ ਆ ਗਏ ਅਸੀਂ ਘਰੇ।
ਹੋਰ
ਅੱਜ ਦਾ ਬਲੌਗ ਸਾਡਾ ਸਮਾਪਤ।
ਗਾਣ ਸੌਂ ਬੁਖਾਰ ਚੜ ਗਿਆ।
ਹਾਂ, ਅੱਜ ਦਾ ਬਲੌਗ ਦੱਸਿਓ ਕਿਵੇਂ ਲੱਗਿਆ, ਕਮੈਂਟ ਸ਼ੇਅਰ ਕਰਕੇ
ਸਬਸਕ੍ਰਾਈਬ ਵੀ ਕਰੋ ਚੈਨਲ, ਹੋਰ ਸਪੋਰਟ ਕਰੋ।
ਸਬਸਕ੍ਰਾਈਬ ਕਰੋ ਚੈਨਲ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਬਾਏ
ਹੈਂ, ਬਾਏ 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 ਸਾਰਿਆਂ ਨੂੰ।
ਬਾਏ।